ਸਭ ਤੋਂ ਪਹਿਲਾਂ Kudrat Dairy Farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਅੱਜ ਇੱਕ ਕੇਸ ਤੇ ਆਇਆ ਹੋਇਆ। ਸੋ ਮੈਂ ਤੁਹਾਨੂੰ ਦੱਸਦਾ ਵੀ ਜਿਵੇਂ ਮੈਂ ਤੁਹਾਨੂੰ ਉਦੋਂ ਦੱਸਿਆ ਸੀਗਾ ਕਿ ਮੇਰੇ ਮੈਂ ਬਹੁਤ ਚਿਰ ਤੋਂ ਹੀ ਮੈਕਸੀਮਮ ਇਹਨਾਂ ਦੇ ਘਰੇ ਵੀ ਮੈਂ ਆਪਣੇ ਫੈਮਿਲੀ ਰਿਲੇਸ਼ਨ ਨੇ ਵੀਹ ਸਾਲ ਤੋਂ ਹੀ ਇਹਨਾਂ ਦੇ ਘਰੇ ਮੈਂ ਆ ਰਿਹਾ। ਬਹੁਤ ਵਧੀਆ ਜਿਹੜੇ ਫਾਰਮਰ ਨੇ। ਸੋ ਦੋਸਤੋ, ਇਹਨਾਂ ਨੇ ਬਹੁਤ ਸੋਹਣੀਆਂ ਮੱਝਾਂ ਤੇ ਗਾਵਾਂ ਰੱਖੀਆਂ ਹੋਈਆਂ ਨੇ। ਸੋ ਦੋਸਤੋ, ਆਹ ਥੋੜ੍ਹੀ ਜਿਹੜੀ ਪ੍ਰੋਬਲਮ ਸੀ, ਮੈਂ ਸੋਚਿਆ ਵੀ ਤੁਹਾਡੇ ਨਾਲ ਵੀ ਸ਼ੇਅਰ ਕਰ ਲਵਾਂ। ਸੋ ਦੋਸਤੋ, ਆਹ ਇੱਕ ਗਾਂ ਮੇਰੇ ਸਾਹਮਣੇ ਖੜ੍ਹੀ ਹੈ ਸਾਹੀਵਾਲ। ਦੋਸਤੋ, ਇਹਨੂੰ ਟੈਂਪਰੇਚਰ ਹੈ ਇੱਕ ਸੌ ਪੰਜ। ਹੁਣ ਦੋਸਤੋ, ਇਹਨੂੰ ਟੈਂਪਰੇਚਰ ਤਾਂ ਹੋ ਗਿਆ ਇੱਕ ਸੌ ਪੰਜ। ਹੁਣ ਆਪਾਂ ਜਿਹੜਾ ਇਹਦਾ ਮਤਲਬ ਕਿ ਮੈਂ ਤੁਹਾਨੂੰ ਇਹੋ ਹੀ ਗੱਲ ਕਹਿਣਾ ਹੁੰਦਾ ਨਾ, ਜਿਵੇਂ ਕਿ ਆਪਾਂ ਵੇਖਦੇ ਹਾਂ ਵੀ ਆਪਾਂ ਜਿਵੇਂ ਮੈਂ ਤੁਹਾਨੂੰ ਕਹਿੰਦਾ ਨਾ, ਫਿਰ ਉਹ ਗੱਲ ਦੁਬਾਰਾ ਹੀ ਆ ਜਾਂਦੀ ਹੈ ਵੀ ਜਿਹੜੇ ਦੋ ਚਾਰ ਮਹੀਨਿਆਂ ਵਾਲੇ ਡਾਕਟਰ, ਲੈਬੋਰਟਰੀ ਛੱਡ ਕੇ ਬਣੇ ਡਾਕਟਰ, ਕਰਿਆਨੇ ਵਾਲੇ ਡਾਕਟਰ, ਟੈਲੀਫੋਨ ਦੇ ਖੰਭੇ ਲਾਉਂਦੇ ਲਾਉਂਦੇ ਬਣੇ ਡਾਕਟਰ। ਸੋ ਉਹ ਡਾਕਟਰਾਂ ਦੇ ਕੋਲੋਂ ਯਾਨੀ ਕਿ ਤੁਸੀਂ ਬਚੋ। ਆਹ ਵੇਖੋ, ਆ ਗਾਂ ਨੂੰ ਟੈਂਪਰੇਚਰ ਹੈ ਇੱਕ ਸੌ ਪੰਜ। ਹੁਣ ਮੈਂ ਜਦੋਂ ਇਹਨਾਂ ਨੂੰ ਪੁੱਛਿਆ ਵੀ ਇਹਨੂੰ ਟੈਂਪਰੇਚਰ ਹੋਇਆ ਕਿਉਂ ਹੈ, ਵਜ੍ਹਾ ਕੀ ਟੈਂਪਰੇਚਰ ਦੀ, ਸੋ ਇਹ ਸਰਦਾਰ ਜੀ ਹੋਰਾਂ ਨੇ ਦੱਸਿਆ ਵੀ ਅਸੀਂ ਨਾ ਇੱਕ ਧੂਣਾ ਬਾਲਦੇ ਸੀ ਤੂੜੀ ਦਾ, ਉਹ ਧੂਣੀ ਬਾਲ ਕੇ ਤੇ ਪੱਖਾ ਇਹਦੇ ਵੱਲ ਕਰ ਦਈਦਾ ਸੀ ਤੇ ਇਹ ਧੂਣੀ ਦੇ ਅੱਗੇ ਖੜ੍ਹੀ ਹੁੰਦੀ ਸੀ। ਸੋ ਦੋਸਤੋ, ਹੋਇਆ ਕਿ ਇਹਦੇ ਜਿਹੜੇ ਫੇਫੜੇ ਨੇ, ਲੰਗਸ, ਉਹਨਾਂ ਦੇ ਵਿੱਚ ਇਨਫੈਕਸ਼ਨ ਆ ਗਈ। ਸੋ ਦੋਸਤੋ, ਇਨਫੈਕਸ਼ਨ ਆਉਣ ਦੇ ਕਰਕੇ ਇਹਨੂੰ ਇੱਕ ਸੌ ਪੰਜ ਟੈਂਪਰੇਚਰ ਹੋ ਗਿਆ। ਇਹਨੂੰ ਸਾਹ ਲੈਣ 'ਚ ਬਹੁਤ ਤਕਲੀਫ ਏ, ਇਹ ਬੈਠਦੀ ਵੀ ਬਹੁਤ ਘੱਟ ਏ। ਸੋ ਦੋਸਤੋ, ਇਹਨੂੰ ਹੁਣ ਅਸੀਂ ਟਰੀਟਮੈਂਟ ਦੇਵਾਂਗੇ। ਹੁਣ ਟੈਂਪਰੇਚਰ ਜ਼ਿਆਦਾ ਸੀ, ਸੋ ਮੈਂ ਸੋਚਿਆ ਵੀ ਕੁਛ ਠੰਡੇ ਪਾਣੀ ਦੀਆਂ ਦੋ ਚਾਰ ਪੱਟੀਆਂ ਕਰਵਾ ਕੇ ਸਿਰ ਦੇ ਉੱਤੇ ਥੋੜ੍ਹਾ ਜਿਹਾ ਟੈਂਪਰੇਚਰ ਨੂੰ ਮੇਨਟੇਨ ਕਰ ਲਈਏ, ਫਿਰ ਇੰਜੈਕਸ਼ਨ ਲਾਵਾਂਗੇ। ਸੋ ਦੋਸਤੋ, ਜਿਹੜੇ ਵੀ ਮੇਰੇ ਭਰਾ ਪ੍ਰੈਕਟਿਸ ਕਰਦੇ ਆ, ਸੋ ਉਹਨਾਂ ਨੂੰ ਮੇਰੀ ਇਹ ਬੇਨਤੀ ਹੈ ਵੀ ਇੱਦਾਂ ਧਿਆਨ ਦੇ ਨਾਲ ਵੇਖੋ ਕਿੰਨੀ ਸੋਹਣੀ ਉਹਨਾਂ ਨੇ ਗਾਂ, ਬਹੁਤ ਹੀ ਬਹੁਤ ਕਹਿੰਦੇ ਉਹਨਾਂ ਦੀ ਵਧੀਆ ਗਾਂ, ਬੜੇ ਹੀ ਪਿਆਰ ਦੇ ਨਾਲ ਉਹਨਾਂ ਨੇ ਪਾਲੀ ਏ। ਸੋ ਸਾਡੇ ਨਾਲ ਆਪਣੇ ਓਨਰ ਨੇ ਗਾਂ ਦੇ, ਆਪਾਂ ਤੁਹਾਨੂੰ ਉਹਨਾਂ ਨਾਲ ਵੀ ਗੱਲ ਕਰਾਉਣੇ ਆ ਵੀ ਗਾਂ ਨੂੰ ਹੋਇਆ ਕੀ, ਪ੍ਰੋਬਲਮ ਕੀ ਆਈ ਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਇਹ ਗਾਂ ਨੂੰ ਪ੍ਰੋਬਲਮ ਕੀ ਆਈ ਹੈ ਜੀ ਜਦੋਂ ਤੁਸੀਂ ਵੇਖਿਆ ਜੀ?
ਇਹ ਪ੍ਰੋਬਲਮ ਵੀਰ ਜੀ ਸਾਡੇ ਅਸੀਂ ਸਹੀ ਮਾਇਨੇ ਤਾਂ ਆਪਦੇ ਹੱਥੀਂ ਕੰਮ ਗਵਾ ਬੈਠੇ।
ਜੀ।
ਗਾਂ ਬਿਲਕੁਲ ਵਧੀਆ ਸੀ, ਪੱਠੇ ਖਾਂਦੀ ਸੀ, ਦੁੱਧ ਦਿੰਦੀ ਸੀ ਵਧੀਆ। ਅਸੀਂ ਮੱਛਰ ਤੋਂ ਰਹਿਤ ਕਰਨ ਵਾਸਤੇ ਕਿ ਮੱਛਰ ਦਾ ਬਚਾਅ ਕਰਨ ਵਾਸਤੇ ਇਹ ਸਾਰੀਆਂ ਮੱਝਾਂ ਅੱਗੇ ਬੰਨ੍ਹਤੀਆਂ।
ਠੀਕ ਹੈ ਜੀ। ਓਕੇ।
ਅੱਗੇ ਬੰਨ੍ਹ ਕੇ ਤੇ ਧੂਣੀ ਲਾ ਕੇ ਤੇ ਮਗਰਲੇ ਪਾਸੇ ਪੱਖਾ ਲਾਤਾ।
ਅੱਛਾ ਜੀ।
ਉਹ ਧੂਣੀ ਧੂੰਆਂ ਉਹਨੂੰ ਮੱਝਾਂ ਦੇ ਅੰਦਰ ਲੱਗਿਆ ਗਿਆ ਨਾਲ ਦੀ ਨਾਲ ਹੀ। ਤੇ ਅਸੀਂ ਚਾਰ ਪੰਜ ਦਿਨ ਖਿਆਲ ਨਹੀਂ ਕੀਤਾ ਤੇ ਬੇਟਾ ਆਉਂਦਾ ਸੀ, ਉਹ ਮੱਝਾਂ ਬੰਨ੍ਹ ਦਿੰਦਾ ਸੀ, ਮੈਂ ਖਿਆਲ ਨਹੀਂ ਕੀਤਾ।
ਠੀਕ ਹੈ ਜੀ।
ਕੱਲ੍ਹ ਮੈਂ ਵੇਖਿਆ ਜਾ ਕੇ ਤੇ ਉਹ ਗਾਂ ਇਦਾਂ ਕਰਕੇ ਧੜਕ ਰਹੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਨਾਲ ਦੀ ਨਾਲ ਹੀ ਦਬਾ ਦਬ ਧੂੰਏਂ ਤੋਂ ਪਾਸੇ ਕੀਤੀ, ਧੂੰਆਂ ਬੁਝਾਇਆ।
ਠੀਕ ਹੈ ਜੀ।
ਤੇ ਫਿਰ ਉਹ ਸਾਹ ਸਾਹ ਦੀ ਬਹੁਤ ਦਿੱਕਤ ਆਈ, ਫਿਰ ਤੁਹਾਨੂੰ ਫੋਨ ਕੀਤਾ ਇਸ ਕਰਕੇ।
ਠੀਕ ਹੈ ਜੀ।
ਹੁਣ ਤੁਸੀਂ ਦੱਸ ਰਹੇ ਵੀ ਇੱਕ ਸੌ ਪੰਜ ਬੁਖਾਰ ਏ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਕੰਡੀਸ਼ਨ ਵੇਂਹਦਿਆਂ ਵੇਂਹਦਿਆਂ ਖਰਾਬ ਹੋ ਗਈ, ਆਪਦੇ ਹੱਥੀਂ ਕੰਮ ਗਵਾ ਲਿਆ ਇਸ ਚੀਜ਼ ਦਾ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਦੋਸਤੋ, ਤੁਸੀਂ ਨਾ ਤੁਸੀਂ ਵੀ ਜਿਹੜੀ ਧੂਣੀ ਧਾਣੀ ਹੈ ਨਾ, ਇਹ ਕਦੀ ਵੀ ਨਾ ਲਾਇਆ ਕਰੋ, ਪੱਖਾ ਲਾ ਲਿਆ ਕਰੋ, ਕੂਲਰ ਲਾ ਲਿਆ ਕਰੋ। ਵੇਖੋ ਆ ਬਾਈ ਜੀ ਹਰਾਂ ਦੀ ਕਿੱਡੀ ਸੋਹਣੀ ਗਾਂ, ਮੈਂ ਦਿਖਾਵਾਂਗਾ ਪਿਓਰ ਸਾਹੀਵਾਲ, ਜਿਹਨੂੰ ਆਪਾਂ ਸਾਹੀਵਾਲ ਕਹਿੰਦੇ ਆ ਨਾ, ਇਹ ਕੰਪਲੀਟ ਸਾਹੀਵਾਲ ਗਾਂ ਇਹ ਜਿਹੜੀ ਬਹੁਤ ਇਹਨਾਂ ਨੇ ਪਿਆਰ ਦੇ ਨਾਲ ਪਾਲੀ। ਕਹਿੰਦੇ ਬਹੁਤ ਹੀ ਅੱਛੀ ਸੁਭਾਅ ਦੀ, ਮਤਲਬ ਕਿ ਠੰਡੇ ਸੁਭਾਅ ਦੀ ਜਿਹੜੀ ਇਹ ਗਾਂ ਹੈ। ਸੋ ਦੇਖੋ ਹੁਣ ਆਪਣਾ ਜਿਹੜੇ ਓਨਰ ਨੇ ਉਹ ਆਪ ਹੀ ਦੱਸ ਰਹੇ ਵੀ ਅਸੀਂ ਆਪਦੇ ਹੱਥ ਨਾਲ ਹੀ ਇਹਦਾ ਖਰਾਬ ਕਰ ਲਿਆ। ਸੋ ਤੁਸੀਂ ਵੀ ਇਸ ਗੱਲ ਤੋਂ, ਮੈਂ ਇਹ ਰੀਅਰ ਵੀਡੀਓ, ਕਿਉਂਕਿ ਵੀਡੀਓ ਤਾਂ ਮੇਰੇ ਕੋਲੇ ਬਹੁਤ ਹੁੰਦੀਆਂ ਨੇ, ਮੈਂ ਰੋਜ਼ ਹੀ ਜਿੰਨੇ ਕੇਸ ਦੇਖਦਾ, ਬਟ ਮੈਂ ਜਿਹੜੇ ਮੇਨ ਮੇਨ ਜਿਵੇਂ ਹੁਣ ਆਹ ਦੱਸਿਆ ਵੀ ਤੁਸੀਂ ਵੀ ਧੂਣੀ ਨਹੀਂ ਲਾਉਣੀ ਦੋਸਤੋ, ਕਿਉਂਕਿ ਜੇ ਤੁਹਾਡੀ ਵੀ ਧੂਣੀ ਲਾਓਗੇ, ਗਾਂ ਦੇ ਅੰਦਰ ਜਾਂ ਮੱਝ ਦੇ ਅੰਦਰ ਇਨਫੈਕਸ਼ਨ ਆ ਗਈ ਫੇਫੜਿਆਂ 'ਚ, ਹੁਣ ਤੁਹਾਨੂੰ ਪਤਾ ਇਹਦਾ ਟਰੀਟਮੈਂਟ ਦੋ ਤਿੰਨ ਦਿਨ ਚੱਲੇਗਾ, ਉਹਦੇ ਨਾਲ ਜਿਹੜਾ ਦੁੱਧ 'ਤੇ ਵੀ ਫਰਕ ਪਵੇਗਾ, ਗਾਂ ਦੀ ਬੋਡੀ ਸ਼ੇਪ 'ਤੇ ਵੀ ਫਰਕ ਪਵੇਗਾ। ਸੋ ਤੁਸੀਂ ਵੀ ਇਸ ਗੱਲ ਦਾ ਧਿਆਨ ਰੱਖਣਾ ਹੈ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।